ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ Lally Tarn Taran ਤੋਂ। ਪੰਜਾਬੀ ਵੀਰੋ, ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅਲਹਮਦੁਲਿਲਾ, ਅੱਲਾਹ ਤਾਲਾ ਵਾਹਿਗੁਰੂ ਦੀ ਮਿਹਰ ਦੇ ਨਾਲ ਆਪਾਂ ਵੀ ਚੜ੍ਹਦੀ ਕਲਾ ਦੇ ਵਿੱਚ ਹਾਂ। ਮਾਲਵਿੰਦਰ ਸਿੰਘ ਮਾਲੀ, ਜਿਹਨੂੰ ਕੱਲ੍ਹ ਰਾਤ ਪੁਲਿਸ ਨੇ ਚੱਕ ਲਿਆ ਤੇ ਝੂਠਾ ਮੁਕੱਦਮਾ ਉਹਦੇ ਤੇ ਦਰਜ ਕਰਤਾ। ਪਹਿਲਾਂ ਆਹ ਵੀਡੀਓ ਪੂਰੀ ਸੁਣ ਲਿਓ, ਉਸ ਤੋਂ ਬਾਅਦ ਆਪਾਂ ਆਪਣੀ ਗੱਲਬਾਤ ਸ਼ੁਰੂ ਕਰਾਂਗੇ।
ਸਿਆਂ ਇੱਥੋਂ ਪਤਾ ਲੱਗਦਾ ਵੀ ਇੱਕ ਬਾਤ ਤੇਰੇ ਭਗਵੰਤ ਸਿਆਂ, ਇੱਥੋਂ ਪਤਾ ਲੱਗਦਾ ਵੀ ਇੱਕ ਡਰਿਆ ਹੋਇਆ punjab ਦਾ ਮੁੱਖ ਮੰਤਰੀ, ਇੰਨਾ ਡਰ, ਇੰਨਾ ਸਹਿਮ ਤੇਰੇ ਅੰਦਰ ਬਹਿ ਜਾਊਗਾ ਕਿ ਤੂੰ ਇੰਨਾ ਡਰ ਜਾਏਗਾ, ਇੰਨਾ ਕੰਬ ਜਾਏਗਾ ਕਿ ਤੂੰ ਇੱਕ ਜਿਹੜਾ ਬੰਦਾ ਤੇਰੀਆਂ ਕਮੀਆਂ ਕੱਢ ਰਿਹਾ ਤੱਥਾਂ ਦੇ ਆਧਾਰ ਦੇ ਉੱਤੇ ਲਗਾਤਾਰ ਪਿਛਲੇ 2-2.5 ਸਾਲ ਤੋਂ ਜਦੋਂ ਦੀ ਸਰਕਾਰ ਬਣੀ ਆ ਤੁਹਾਡੀ, ਉਹ ਬੰਦਾ ਤੱਥਾਂ ਦੇ ਆਧਾਰ ਤੇ ਸਬੂਤਾਂ ਨਾਲ ਤੁਹਾਡੀਆਂ ਬੱਖੀਆਂ ਉਧੇੜ ਰਿਹਾ।
ਸੁਣੀ ਜਾਓ।
ਲਗਾਤਾਰ ਤੁਹਾਡੀਆਂ ਜਿਹੜੀਆਂ ਨਾਕਾਮੀਆਂ ਨੇ, ਫੇਲ ਹੋਈ ਸਰਕਾਰ ਆ ਬੁਰੀ ਤਰ੍ਹਾਂ ਹਰ ਫਰੰਟ ਤੇ ਹਰ ਪਾਸਿਓਂ, ਉਹ ਲਗਾਤਾਰ ਤੁਹਾਡੀਆਂ ਅੱਖਾਂ 'ਚ ਰੜਕਦਾ ਸੀ। ਬਹਾਨਾ ਬਣਾ ਲਿਆ ਜੀ ਇਹ ਤੇ IT ਕੋਈ ਜਿਹੜਾ ਕਾਨੂੰਨ ਆ ਉਹਦੇ ਤਹਿਤ ਪਰਚਾ ਜਿਹੜਾ ਦਰਜ ਕਰਕੇ ਤੇ ਉਹਨੂੰ ਤੁਸੀਂ ਰਾਤ ਪਟਿਆਲਿਓਂ ਗ੍ਰਿਫਤਾਰ ਕਰਕੇ ਲੈ ਗਏ।
ਬੱਲੇ ਲੱਖੇ ਸਿਧਾਣਿਆ।
ਸੋ ਮੈਂ ਪੰਜਾਬੀਓ ਗੱਲ ਕਰ ਰਿਹਾ ਮਾਲਵਿੰਦਰ ਸਿੰਘ ਮਾਲੀ ਦੀ, ਜਿਹੜਾ ਇਨਸਾਨ ਬੜੀ ਬੇਬਾਕੀ ਦੇ ਨਾਲ ਤੱਥਾਂ ਦੇ ਆਧਾਰ ਦੇ ਉੱਤੇ ਆਲੋਚਨਾ ਕਰਦਾ, ਸਾਰਥਕ ਆਲੋਚਨਾ ਕਰਦਾ, ਸੰਵਾਦ ਰਚਾਉਣ ਦੀ ਗੱਲ ਕਰਦਾ। ਵਿਰੋਧ ਕਰਨਾ ਕਿਸੇ ਵੀ ਗਲਤ ਗੱਲ ਦਾ ਹਰ ਬੰਦੇ ਨੂੰ ਇੱਥੇ ਹੱਕ ਆ।
ਬਿਲਕੁਲ।
ਕੋਈ ਬੰਦਾ ਕਿਸੇ ਗੱਲ ਦੇ ਉੱਤੇ ਆਪਣੀ ਗੱਲ, ਆਪਣਾ ਪੱਖ ਰੱਖ ਸਕਦਾ। ਮਾਲੀ ਲਗਾਤਾਰ ਰੜਕ ਰਿਹਾ ਸੀਗਾ, ਪਰ ਇਹਨਾਂ ਦੇ ਕੋਲੋਂ ਕੋਈ ਬਹਾਨਾ ਨਹੀਂ ਸੀ ਲੱਭਿਆ ਜਾ ਰਿਹਾ। ਹੁਣ ਬਹਾਨਾ ਲੱਭ ਲਿਆ, ਬਹਾਨਾ ਲੱਭ ਕੇ ਉਹਨੂੰ ਗ੍ਰਿਫਤਾਰ ਕਰਕੇ ਲੈ ਗਏ ਆ। ਮਾਲੀ ਸਾਡੇ ਖਿਲਾਫ ਵੀ ਬੋਲਿਆ। ਮਾਲੀ ਕਿਸਾਨੀ ਮੋਰਚੇ ਵੇਲੇ ਦੀਪ ਸਿੱਧੂ ਤੇ ਮੇਰੇ ਖਿਲਾਫ ਵੀ ਬੋਲਿਆ, ਮਾਲੀ ਹੋਰਾਂ ਖਿਲਾਫ ਵੀ ਬੋਲਦਾ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਕਿਸੇ ਬੰਦੇ ਦੀ ਆਵਾਜ਼ ਹੀ ਦੱਬ ਦਿਓ।
ਸਹੀ ਗੱਲ ਹੈ।
ਜਿਵੇਂ ਦਿੱਲੀ ਸਰਕਾਰ, ਸੈਂਟਰ ਦੀ ਸਰਕਾਰ ਕਰ ਰਹੀ ਹੈ, ਵੱਡੇ ਵੱਡੇ ਜਿਹੜੇ ਕੋਈ ਐਕਟਿਵਿਸਟ ਨੇ, ਕਾਰਕੁਨ ਨੇ, ਕੋਈ ਵਕੀਲ ਨੇ, ਕੋਈ ਪ੍ਰੋਫੈਸਰ ਨੇ, ਕੋਈ ਬੁੱਧੀਜੀਵੀ ਨੇ, ਉਹਨਾਂ ਤੋਂ ਡਰੀਆਂ ਹੋਈਆਂ ਸਰਕਾਰਾਂ ਚੱਕ ਕੇ NSA UAPA ਲਾ ਕੇ ਜੇਲ੍ਹਾਂ 'ਚ ਬੰਦ ਕਰ ਰਹੇ ਆ। ਉਸੇ ਰਾਹ ਤੇ ਭਾਂਸਿਆਂ ਤੂੰ ਤੁਰ ਪਿਆ, ਬੁਰੀ ਤਰ੍ਹਾਂ ਫੇਲ ਆ ਤੂੰ, ਬੁਰੀ ਤਰ੍ਹਾਂ।
ਤੁਰ ਪਿਆ।
ਨਾਲੇ ਮੇਰੀ ਗੱਲ ਹੋਰ ਸੁਣੋ, ਤੁਹਾਡੇ ਜਿੰਨਾ ਦਾ ਬੋਲਿਆ ਨਹੀਂ ਹੋਣਾ ਮਾਲੀ। ਭਾਂਸਿਆਂ ਤੂੰ ਆਪਣੇ ਦਿਨ ਉਹ ਚੇਤੇ ਕਰ, ਕਦੇ ਤੂੰ ਹਰਸਿਮਰਤ ਬਾਰੇ, ਕਦੇ ਸੁਖਬੀਰ ਬਾਰੇ, ਕਦੇ ਕੈਪਟਨ ਅਮਰਿੰਦਰ ਬਾਰੇ, ਕਦੇ ਅਰੂਸਾ ਬਾਰੇ ਕਿੰਨੇ ਘਟੀਆ ਤੋਂ ਘਟੀਆ ਸ਼ਬਦ ਬੋਲਦਾ ਰਿਹਾ। ਕਿਸੇ ਦਾੜ੍ਹੀ ਦੇ ਤੰਜ, ਕਿਸੇ ਦੇ ਪਹਿਰਾਵੇ ਦੇ ਤੰਜ, ਕਿਸੇ ਦੀ ਜ਼ਿੰਦਗੀ ਦੇ ਉੱਤੇ, ਨਿੱਜੀ ਜ਼ਿੰਦਗੀ ਦੇ ਵਿੱਚ ਜਾ ਕੇ ਤੂੰ ਸਿਮਰੋ ਭਾਬੀ, ਅਰੂਸਾ ਦਾ ਯਾਰ, ਕੀ ਕੁਛ ਨਹੀਂ ਬੋਲਿਆ।
ਸਹੀ ਗੱਲ ਹੈ।
ਉਹਦਾ ਛੱਡ, ਤੇਰਾ ਆਹ ਜਿਹੜਾ ਜਿਹਨੂੰ ਮਾਲੀ ਹੈ, ਤੁਹਾਨੂੰ ਚੁੱਭਦਾ ਪਤਾ ਕਿਵੇਂ? ਮਾਲੀ ਨੂੰ ਸਲੇਡੇ ਕਹਿੰਦਾ, ਸਲੇਡੇ। ਆ ਤੁਹਾਡਾ ਜਿਹੜਾ ਕੇਜਰੀਵਾਲ ਕੀ ਬੋਲਿਆ ਸੀਗਾ ਚੰਨੀ ਦੇ ਖਿਲਾਫ, ਜਦੋਂ ਉਹਨੇ ਕੋਈ ਉਹਦੇ ਪਹਿਰਾਵੇ ਤੇ ਗੱਲ ਕੀਤੀ, ਕਹਿੰਦਾ ਕਿ ਰਿਸ਼ਤਾ ਕਰਨਾ। ਇੱਥੋਂ ਤੱਕ ਜਦੋਂ ਕੇਜਰੀਵਾਲ ਚੰਨੀ ਦੇ ਖਿਲਾਫ ਇਹ ਗੱਲ ਬੋਲਿਆ ਸੀ ਰਿਸ਼ਤੇ ਵਾਲੀ, ਤੇ ਤੂੰ ਕੋਲੇ ਖੜਾ ਦੰਦ ਕੱਢ ਰਿਹਾ ਸੀ, ਹੱਸ ਰਿਹਾ ਸੀਗਾ ਤੇ ਰੌਲਾ ਪਾ ਰਿਹਾ ਸੀ, ਨਾਰਾ ਮਾਰ ਰਿਹਾ ਸੀ।
ਬਿਲਕੁਲ।
ਇੱਥੋਂ ਤੱਕ ਤੁਸੀਂ ਬੋਲੇ ਹੋਏ ਆ। ਉਹਦਾ ਛੱਡ ਦਿਓ, ਹੁਣ ਆ ਜਾਓ ਵਿਧਾਨ ਸਭਾ ਦੇ ਵਿੱਚ ਤੂੰ ਇੱਕ ਜ਼ਿੰਮੇਵਾਰ ਅਹੁਦੇ ਤੇ ਬੈਠਾ, ਪੰਜਾਬ ਦਾ ਮੁੱਖ ਮੰਤਰੀ ਆ, ਤੂੰ ਹੁਣ ਕੀ ਬੋਲਦਾ? ਬਾਜਵਾ ਤੇਰੀ ਪਜਾਮੀ ਭੀੜੀ ਐ, ਤੂੰ ਮੁੱਖ ਮੰਤਰੀ ਬਣ ਸਕਦਾ, ਤੇਰੇ ਸੁਪਨੇ ਰਹਿ ਜਾਣੇ ਆ। ਇਧਰ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ ਓਏ, ਤੂੰ ਕੌਣ ਹੁੰਦਾ? ਮੈਂ ਤੇਰਾ ਜਵਾਬ ਨਹੀਂ ਦਿੰਦਾ, ਜਾ ਖਹਿਰੇ ਵਰਗਿਆਂ ਨੂੰ। ਉਹ ਕਿਹੜਾ ਬੰਦਾ ਜਿਹੜੇ ਬੰਦੇ ਨੂੰ ਤੂੰ ਵਿਧਾਨ ਸਭਾ ਜਲੀਲ ਨਹੀਂ ਕਰਦਾ, ਉਹਦੇ ਖਿਲਾਫ ਨਹੀਂ ਬੋਲਦਾ?
ਬਿਲਕੁਲ।
ਪਹਿਲਾਂ ਤੁਸੀਂ ਆਹ ਕੰਮ ਸ਼ੁਰੂ ਕੀਤਾ, ਪਹਿਲਾਂ ਮੀਡੀਆ ਨੂੰ ਦਬਾਇਆ, ਦਬਕਾਇਆ, ਧਮਕਾਇਆ, ਕਈ ਪੱਤਰਕਾਰਾਂ ਨੂੰ ਥਾਣਿਆਂ 'ਚ ਬੁਲਾ ਕੇ ਡਰਾਇਆ ਗਿਆ, ਕਈ ਚੈਨਲ ਬੰਦ ਕੀਤੇ ਗਏ, ਕਈਆਂ ਨੂੰ ਖਰੀਦਿਆ ਗਿਆ, ਕਈਆਂ ਨੂੰ ਖਤਮ ਹੀ ਕਰਤਾ, ਕਿਉਂਕਿ ਸਾਰਾ ਤੁਹਾਡਾ ਆਦਲ ਨਾਂ ਦਾ ਬੰਦਾ ਤੇ ਇੱਕ ਦੋ ਹੋਰ ਜਿਹੜੇ ਤੁਹਾਡੇ ਬੰਦੇ ਆ ਜਿਹੜੇ ਲਗਾਤਾਰ ਤੁਹਾਡਾ ਮੀਡੀਆ ਕੰਟਰੋਲ ਕਰਦੇ ਆ, ਦੇਖ ਰਹੇ ਆ।
ਹੂੰ
ਤੂੰ ਕਹਿੰਦਾ ਮੋਦੀ ਆਵਾਜ਼ ਦੱਬਦਾ, ਸਾਡੇ ਕੇਜਰੀਵਾਲ ਨੂੰ ਬੰਦ ਕਰਤਾ, ਸਾਡੇ ਸਿਸੋਦੀਏ ਨੂੰ ਬੰਦ ਕਰਤਾ, ਮੀਡੀਆ ਖਰੀਦ ਲਿਆ, ਮੀਡੀਆ ਗੋਦੀ ਬਣ ਗਿਆ। ਤੂੰ ਕੀ ਕਰ ਰਿਹਾ punjab 'ਚ, ਉਹ ਦੇਖ। ਇਹਨਾਂ ਗੱਲਾਂ ਦਾ ਭਾਂਸਿਆਂ ਲੋਕਾਂ ਨੇ ਤੇਥੋਂ ਹਿਸਾਬ ਲੈਣਾ। 2 ਸਾਲ ਰਹਿ ਗਏ।
ਲੈਣਾ, ਬਿਲਕੁਲ ਲੈਣਾ।
ਇੰਨਾ ਹੰਕਾਰ ਚੰਗਾ ਨਹੀਂ ਹੁੰਦਾ। ਨਾਲੇ ਮੇਰੀ ਗੱਲ ਸੁਣੋ, ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ, ਨਸ਼ਿਆਂ ਦੇ ਤੁਹਾਡੇ ਕੋਲੇ ਕੋਈ ਹੱਲ ਨਹੀਂ ਹੋਇਆ। ਰੋਜ਼ ਮਾਵਾਂ ਦੇ ਪੁੱਤ ਮਰਦੇ ਆ,
ਟੀਕੇ ਲਾ ਲਾ ਕੇ।
ਪ੍ਰਵਾਸ ਤੁਹਾਡੇ ਕੋਲ ਨਹੀਂ ਰੋਕਿਆ ਗਿਆ, ਕਿਸਾਨੀ ਦਾ ਤੁਹਾਡੇ ਕੋਲ ਕੋਈ ਹੱਲ ਨਹੀਂ, ਮਜ਼ਦੂਰਾਂ ਦੀਆਂ ਡਾਂਗਾਂ ਤੁਸੀਂ ਮਾਰੀ ਜਾਂਦੇ ਹੋ। ਆ ਲਾਰੈਂਸ ਬਿਸ਼ਨੋਈ, ਕੀ ਉਹ ਪੱਤਰਕਾਰ ਨੂੰ ਫੜ ਲਿਆ? ਕੀ ਉਹ ਚੈਨਲ ਬੰਦ ਕਰਤੇ? ਕੀ ਉਹ ਜਿਹੜੀ ਖਰੜ ਸੀਆਈ ਦੇ ਵਿੱਚ ਜਿੱਥੇ ਲਾਰੈਂਸ ਬਿਸ਼ਨੋਈ ਦੀ ਉੱਥੋਂ ਦੇ ਅਫਸਰਾਂ ਨੇ ਬਿਠਾ ਕੇ ਇੰਟਰਵਿਊ ਕਰਾਈ ਆ, ਕੌਣ ਕੌਣ ਜ਼ਿੰਮੇਵਾਰ ਆ, ਕਿਹੜਾ ਸੀ ਇੰਚਾਰਜ ਆ, ਕਿਹੜਾ ਡੀਐਸਪੀ ਆ, ਐਸਪੀ, ਐਸਐਸਪੀ ਆ, ਕੌਣ ਜ਼ਿੰਮੇਵਾਰ ਆ, ਉਹਦੇ ਖਿਲਾਫ ਕਾਰਵਾਈ ਕਰਤੀ?
ਹਾਂ, ਹੁਣ ਬੋਲੋ।
ਐਡੀਆਂ ਵੱਡੀਆਂ ਘਟਨਾਵਾਂ ਵਾਪਰ ਜਾਣ, ਐਡੇ ਐਡੇ ਬੰਦਿਆਂ ਦੇ ਕਤਲ ਹੋ ਜਾਣ ਤੇ ਤੁਸੀਂ ਬੁਰੀ ਤਰ੍ਹਾਂ ਫੇਲ ਹੋ ਜਾਓ, ਤੇ ਆਹ ਜੇ ਇੱਕ ਮਾਲੀ ਬੋਲਿਆ ਚੱਕ ਕੇ ਤੁਸੀਂ ਮਾਲੀ ਵਰਗਿਆਂ ਨੂੰ ਚੱਕ ਕੇ ਪਰਚਾ ਦੇ ਕੇ ਅੰਦਰ ਕਰਤਾ।
ਤੇ ਚੁੱਭ ਗਿਆ।
ਨਾਲੇ ਗੱਲ ਹੋਰ ਸੁਣ ਲਓ,
ਸੁਣਾਓ।
ਇਹ ਆਵਾਜ਼ਾਂ ਐ ਨਹੀਂ ਦੱਬੀਆਂ ਜਾਣਗੀਆਂ। ਇੱਕ ਮਾਲੀ ਵਰਗੇ ਨੂੰ ਫੜ ਕੇ ਅੰਦਰ ਕਰੋਗੇ, ਇੱਥੇ ਹਜ਼ਾਰਾਂ ਬੰਦੇ ਹੋਰ ਉੱਠ ਖੜੇ ਹੋਣਗੇ। ਕਿੰਨਿਆਂ ਕੁ ਬੰਦਿਆਂ ਨੂੰ ਫੜ ਫੜ ਕੇ ਅੰਦਰ ਕਰ।
ਹਾਂਜੀ, ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜੋ ਵੀ ਲੱਖੇ ਸਿਧਾਣੇ ਨੇ ਬੋਲਿਆ, ਬਿਲਕੁਲ ਸਹੀ ਬੋਲਿਆ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇੰਨੀ ਬੇਨਤੀ ਹੈ, ਸਰਕਾਰਾਂ ਤੱਕ ਇਹ ਵੀਡੀਓ ਜਾਣੀ ਚਾਹੀਦੀ, ਮੁੱਖ ਮੰਤਰੀ ਭਗਵੰਤ ਮਾਨ ਤੱਕ ਇਹ ਵੀਡੀਓ ਜਾਣੀ ਚਾਹੀਦੀ ਤੇ ਇਹ ਵੀਡੀਓ ਸਿਰਫ ਤੁਸੀਂ ਸ਼ੇਅਰ ਕਰ ਸਕਦੇ ਜੇ ਤਾਂ ਜਾਣੀ ਆ। ਠੀਕ ਹੈ ਜੀ, ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਮੇਰਾ ਵੀਰ, ਹੌਸਲਾ ਜਿਹਾ ਮਿਲਦਾ। ਠੀਕ ਆ, ਧੰਨਵਾਦ, ਚੜ੍ਹਦੀ ਕਲਾ 'ਚ ਰਹੋ। ਫਿਰ ਮਿਲਾਂਗੇ ਕਿਸੇ ਨਵੇਂ ਟੌਪਿਕ ਦੇ ਨਾਲ। ਧੰਨਵਾਦ।